ਅਸਲਾਮੁਆਲਿਕਾ ਮੈਂ ਮਿਲਕਾਨੀਆ ਸੇ ਠੀਕ ਠਾਕ ਹੈ ਅੱਜ ਦਿਨ ਆਦੇ ਚਾਰਦੀ ਕਲਾਚ ਹੋ ਗਏ ਸਨ ਸਿੰਘ ਉਸਕੀ ਇੰਜੀ ਅਜੀ ਕਥਾ ਬਹੁਤ ਹੀ ਸ਼ਾਨਦਾਰ ਤੇ ਬਹੁਤ ਹੀ ਵਧੀਆ ਹੈ ਖੈਰ ਆਪਾਂ ਚੱਲ ਜਾਈਏ ਦੀ ਹਤਾ ਤੇ ਬਾਜ ਕਰਨੇ ਇਸੇ ਗੱਲ 바 ਤੇ ਕਦੇ ਸ਼ੁਰੂ ਕਰਨ ਤੋਂ ਪਰ ਸਾਰੇ ਵੀਰਾਂ ਪਰ ਮੇਰੀ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਤੇ ਸ਼ੇਅਰ ਕਰਦੇ ਤੇ ਆਪਾਂ ਚੱਲ ਜਾਈਏ ਦੀ ਕਥਾ ਸੂਬਾ ਸਰਹੰਗ ਦੀ ਕਚੈੜੀ ਵਿੱਚ ਜਦ ਹਨੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਮਾਸੂਮ लाडले ਪੇਸ਼ ਕੀ ਤੇਜ ਰ ਨਵਾਬ ਵਜੀਦ ਖਾਨ ਕਹਿੰਦਾ ਹੈ ਮਾਸੂਮ ਅਸਤ ਇਹ ਤੇ ਬਹੁਤ ਛੋਟੇ ਨੇ ਇਹ ਤੇ ਬਹੁਤ ਛੋਟੇ ਨੇ ਇਹਦਾ ਮਤਲਬ ਹੈ ਨਵਾਬ ਨੂੰ ਭੁਲੇਖਾ ਸੀ ਕਿਦਾਰੇ ਵੱਡੇ ਜਵਾਨ ਹੋਣਗੇ ਪਕੜ ਕੇ ਲਿਆਂਦੇ ਸਾਹਮਣੇ ਦੇਖ ਕੇ 당ਗ ਰਹੇ ਗਏ ਤੇ ਨੇ ਕਹਿਣ ਕਿ ਬਹੁਤ ਛੋਟੇ ਇਹ ਮਾਸੂਮ ਤੇ ਬਿਲਕੁਲ ਮਾਸੂਮ ਨੇ ਉਸ ਵਕਤ ਜੋ ਮਹਿਫਿਲ ਵਿੱਚ 17 ਬੰਦੇ ਬੈਠੇ ਸਨ ਨਵਾਬ ਮਲੇਰ ਕੋਟਲਾ ਵੀ ਸੀ ਦੀਵਾਨ ਸੁਚਾ ਅਨੰਦ ਵੀ ਸੀ ਕਾਜ਼ੀ ਵੀ ਸੀ ਹਲੇ ਦwale ਦੇ ਹੋਰ ਜਾਗੀਰਦਾਰ ਵੀ ਸਨ ਇਤਿਹਾਸ ਕਹਿੰਦਾ 17 ਬੰਦੇ ਇਨਾ ਦੇ ਕਚੇ ਦੇ ਵਿੱਚ ਇਨਾ ਮਾਸੂਮ ਬੱਚਿਆਂ ਨੂੰ ਪੇਸ਼ ਕੀਤਾ ਗਿਆ ਪਕੜ ਕੇ ਪੇਸ਼ ਕੀਤਾ ਨਵਾਬ ਕਹਿੰਦਾ ਏ ਮਾਸੂਮ ਮਸ ਇਹ ਮਾਸੂਮ ਨੇ ਬਹੁਤ ਛੋਟੇ دیਵਾਨ ਸੁਚਾਨੰਦ ਖੜਾਓ ਕੇ ਕਹਿੰਦਾ ਈ ਮਾਸੂਮ ਏਸਤ ਇਹ ਫਰਜ਼ੰਦ ਏ ਮਾਰਸ ਇਹ ਮਾਸੂਮ ਨਹੀਂ ਨੇ ਇਹ ਸੱਪ ਦੇ ਬੱਚੇ ਨੇ ਇਹ ਵੱਡੇ ਹੋ ਕੇ ਡੰਗ ਮਾਰਨ ਇਹਨਾਂ ਦਾ ਸਿਰ ਅਜੇ ਹੀ ਕੁਚਲਦਾ ਦੀਵਾਨ ਸੁਚਾਨੰਦ ਹੱਥ ਦੇ ਚਮਾਲਾ ਤਿਲਕ ਲਾਇਆ ਜਨੇਊ ਪਹਿਨੇ ਅੰਮ੍ਰਿਤ ਵੇਲੇ ਉੱਠਦਾ ਹੈ ਗੋਬਰ ਦਾ ਲੇਪਾ ਦਿੰਦਾ ਹੈ ਜ਼ਮੀਨ ਤੇ ਭਾਗਵਤ ਪੁਰਾਣ ਦਾ ਪਾਠ ਕਰਦਾ ਹੈ ਇਕਾदशी ਦਾ ਵਰਤ ਰੱਖਦਾ ਹੈ ਪੂਰਨਮਾਸ਼ੀ ਦਾ ਵਰਤ ਰੱਖਦਾ ਹੈ ਅਜਿਹਾ ਕਿਹੜਾ ਕਰਮ ਕਾਂਡ ਹੈ ਜਿਹੜਾ ਉਹ ਨਹੀਂ ਕਰਦਾ ਬਿਲਕੁਲ ਧਾਰਮਿਕ ਕਹਿੰਦਾ ਇਹ 마সূਮ ਨਹੀਂ ਇਸ ਇਹ 마সূਮ ਨਹੀਂ ਨੇ ਨਵਾਬ ਨੂੰ ਤੇ ਧਾਰਮਿਕ ਨਹੀਂ ਮੰਨ ਸਕਦੇ ਲੇਕਿਨ ਕਹਿੰਦਾ ਇਹ 마সূਮ ਨੇ ਇਹ ਧਾਰਮਿਕ ਪਰ ਧਰਮ ਕਰਮकांड ਧਰਮ ਧੰਦਾ ਨਵਾਬ ਵਜੀਦ ਖਾਨ ਕਹਿੰਦਾ ਭਈ ਮੁਹੰਮਦ ਸਾਹਿਬ ਦਾ ਕਹਿਣਾ ਤੇਰੇ ਹੱਥੋਂ ਨਾਬਾਲਗ ਤੇ ਔਰਤ ਦਾ ਖੂਨ ਨਹੀਂ ਹੋਣਾ ਚਾਹੀਦਾ ਇਹ ਕਫਰ ਹੈ ਇਹ ਗੁਨਾਹ ਹੈ ਅਜ਼ੀਮ ਹੈ ਖੁਦਾ ਮਾਫ ਨਹੀਂ ਕਰੇਗਾ ਔਰਤ ਦਾ ਤੇ ਨਾਬਾਲਗ ਦਾ ਖੂਨ ਤੇਰੇ ਹੱਥੋਂ ਨਹੀਂ ਹੋਣਾ ਚਾਹੀਦਾ ਇਸਲਾਮੀ ਸ਼ਰਾ ਹੁਣ ਕਾਜ਼ੀ ਖੜਾ ਹੋਇਆ तो दे हाथ देश तस्बी है पकत का पक्का नमाजी है बकयदा रमजान के महीनों ची रोजे रखता ऐसी कि इस्लामी शराह है जिसका वो पाबंद नहीं है क्या नवाब साहब होलन की लौड़ ही नहीं है सबू गुनाह नहीं लगेगा ਇਹ ਨਾ ਨੂੰ ਜੰਦਾਈ ਦੀਵਾਰ ਦੇ ਚਿੰਨ੍ਹ ਦੋ ਕੋਈ ਖੂਨ ਨਹੀਂ ਡੁੱਲੇਗਾ ਦਿਵਾਰ ਦੇ ਚੁਣਨ ਦਾ ਫੈਸਲਾ ਕਾਜ਼ੀ ਦਿੰਦਾ ਹੈ ਹੱਥ ਦੇ ਵਿੱਚ ਤਸਵੀਰ ਹੈ ਪਾਣੀ ਵਕਤ ਦਾ ਪੱਕਾ ਨਿਵਾਜ਼ੀ ਹੈ ਪੂਰੀ ਇਸਲਾਮੀ ਸ਼ਰ੍ਆਦਾ ਪਾਬੰਦ ਹੈ ਇਸ ਸੱਪ ਦੇ ਬੱਚੇ ਨੇ ਇਹ دیਵਾਨ ਸੁਚਾਨੰਦ ਕਹਿੰਦਾ ਹੈ ਪੂਰਾ ਧਾਰਮਿਕ ਬੰਦਾ ਗੋਤ ਪੁਰਾਣ ਦਾ ਪਾਠ ਕਰਦਾ ਹੈ ਵਿਵਹਾਰਾਂ ਤੇ ਵਰਤ ਰੱਖਦਾ ਹੈ ਜ਼ਮੀਨ ਤੇ ਗੋਬਰ ਦਾ ਲੇਪਰ ਕਰਕੇ ਬੈਠ ਕੇ ਪਾਠ ਕਰਦਾ ਹੈ ਰੋਜ਼ ਮੱਥੇ ਤੇ ਤਿਲਕ ਲਾਂਦਾ ਜਨੂ ਪੈਨੇ ਇਹ ਕਹਿੰਦਾ ਇਹ ਫਰਜ਼ੰਦੇ ਮਾਰਸ ਮਾਰ ਪਰਸ਼ੀਨ ਦੇ ਸਤ ਨੂੰ ਕਹਿੰਦੇ ਨੇ ਦਾਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਵੀ ਖਬਰਾਂ ਪਹੁੰਚੀਆਂ ਮੇਰੇ ਬੱਚਿਆਂ ਨੂੰ ਸਭ ਆਖਿਆ ਗਿਆ ਸਤਿਗੁਰਾਂ ਦੀ ਇੱਕ ਬਾਣੀ ਹੈ ਸ੍ਰੀ ਮੁਕਵਾਕ ਪਾਤਸ਼ਾਹੀ ਦਸਵੀਂ ਜ਼ਫਰਨਾਮਾ ਮਹਾਰਾਜ ਉਸ ਬਾਣੀ ਚ ਕਹਿੰਦੇ ਨੇ ਜਹਾਜ ਸੁਧ ਕੇ ਚੋਂ ਬੱਚਾ ਗਾਂ ਕੁਸ਼ਤਾਚਾਰ ਕਿ ਬਾਕੀ ਬਹਮਾਨ ਦਸਤ ਪੇਚੀਦਾ ਮਾਰ ਕੀ ਹੋਇਆ ਮੇਰੇ ਚਾਰ ਬੱਚੇ ਮਾਰ ਦਿੱਤੇ ਗਏ। ਇਹ ਚੀਦਾ ਸੱਪ ਮੌਜੂਦ ਹੈ ਪਤਾ ਨਹੀਂ ਕਿੰਨੇ ਸਬੋਲਿਆਂ ਨੂੰ ਜਨਮ ਦੇਵੇਗਾ। ਹੈਰਾਨਗੀ ਹੈ। ਚਲੋ ਸੁਚਾਨੰਦ ਨੇ ਸੱਪ ਦੇ ਬੱਚੇ ਕੀ ਹੈ। ਤੁਸੀਂ ਕਿੰਨ ਕਹਿੰਦੇ ਹੋ। ਸਤਿਗੁਰ ਨੇ ਸਭ ਨੂੰ تسلیم ਕਰ ਲਿਆ। ਚਾਹ ਸ਼ੁੱਧ ਕੇ ਚੋਂ ਬੱਚੇ ਦਾ ਕੁਸ਼ਤਾਚਾਰ। ਕਿ ਬਾਕੀ ਬਮਾਂਦਸ ਤਾਂ ਪੀਚੀਦਾ ਮਾ। ਪੇਚੀਦਾ ਸਫਤੇ ਮੌਜੂਦ ਹੈ ਪਤਾ ਨਹੀਂ ਕਿੰਨੇ ਸਪੋਲਿਆਂ ਨੂੰ ਜਨਮ ਦੇਵੇਗਾ ਕੀ ਹੋਇਆ ਚਾਰ ਸਪ ਦੇ ਬੱਚੇ ਤੁਸੀਂ ਮਾਰ ਦਿੱਤੇ ਫੈਲਾਨੀਆਂ ਕਬੂਲ ਕੀਤਾ ਗੁਰੂ ਗੋਬਿੰਦ ਸਿੰਘ ਜੀ ਨੇ ਅਸੀਂ ਮਜ਼ਲੂਮ ਲਈ ਅੰਮ੍ਰਿਤ ਹਾਂ ਅਸੀਂ ਜ਼ਾਲਮ ਲਈ ਜ਼ਹਿਰ ਹਾਂ ਹੈਰਾਨੀ ਕੀ ਮਾਰ ਨੂੰ ਸਪਨੋ ਸੰਸਕ੍ਰਿਤ ਦੇ ਭੋਜੰਗ ਕਹਿੰਦੇ ਨੇ ਉਸ ਜ਼ਮਾਨੇ 'ਚ ਕਿਦਰੇ ਸਿੱਖ ਜਾ ਰਹੇ ਹੋਵੇ ਆ ਰਹੇ ਹੋਵੇ ਤੇ ਉਸ ਵਕਤ ਦੇ ਲੋਕ ਜੋ ਹਕੂਮਤ ਦੇ ਸੰ ਕੋਈ ਨਹੀਂ ਕਹਿੰਦੇ ਸੰ ਸਿੱਖ ਆ ਰਿਹਾ ਸਿੱਖ ਜਾ ਰਿਹਾ ਇਹ ਮਾਰ ਵਿੱਚ ਆਮਤ ਇਹ ਮਾਰ ਵਿੱਚ ਰਫਤੀ ਇਹ ਸਭ ਜਾ ਰਿਹਾ ਇਹ ਸਭ ਆ ਰਿਹਾ ਇੰਜ ਕਹਿੰਦੇ ਸਨ ਗੱਲ ਪਰ ਚੱਲ ਤੋ ਗਈ ਇਹਦੇ ਸੱਪ ਲੈ ਸਹਬ ਕਿਦਨ ਕੀ ਹੋਇਆ ਜੇ ਤੁਸੀਂ ਚਾਰ ਸਪੋਲੇ ਮਾਰ ਦਿੱਤੇ پیچیدہ ਸੱਪ ਮੌਜੂਦ ਹੈ ਚਾਹ ਸ਼ੁੱਧ ਕੇ ਚੋਂ ਬੱਚੇ ਦਾ ਕੁਸ਼ਤਾਚਾਰ ਕੇ ਬਾਕੀ ਬਮਾਂਦਸਤ ਪੇਚੀਦਾ ਮਾਰ ਛੇ ਮਰਦੀ ਕੇ ਅਖਰ ਖਮੋਸ਼ਾਂ ਕੋ ਨਹੀਂ ਕਿ ਆਤਿਸ਼ ਦਾ ਮਾਰਾ ਫਿਰੋਜ਼ਾਂ ਕੋ ਨਹੀਂ ਚਾਰ ਚੰਗਾਰੀਆਂ 부ਜਾ ਕੇ ਸ਼ੌਲੇ ਭੜਕਾ ਦੇਣੇ ਨਵਾਬ ਵਜੀਦ ਖਾਨ ਇਹ ਅਕਲਮੰਦੀ ਦੀ ਗੱਲ ਨਹੀਂ ਇਹ ਕੋਈ ਦਾਨਸ਼ਮੰਦੀ ਨਹੀਂ ਹੈ ਇਹ ਕੋਈ ਸਿਆਣਪ ਨਹੀਂ ਹੈ ਸੱਪ ਨੂੰ ਸੰਸਕ੍ਰਿਤ ਦੇਜ ਬੋਜੰਗ ਕਹਿੰਦੇ ਨੇ ਜਦ ਸਤਗੁਰ ਨੇ ਇਹ ਸ਼ਬਦ ਆਪਣੇ ਲਈ ਜੋੜ ਲਿਆ ਕਬੂਲ ਕਰ ਲਿਆ ਉਸ ਦਿਨ ਤੋਂ ਬਾਅਦ ਪਤਾ ਕੀ ਹੋਇਆ ਅੱਜ ਵੀ ਗੁਰਦੁਆਰਿਆਂ 'ਚ ਬੱਚੇ ਦਾ ਬੱਚੀ ਦਾ ਨਾਂ ਰੱਖਣਾ ਨਾ ਹੋਵੇ ਅਰਦਾਸ ਇਹ ਹੁੰਦੀ ਸਤਿਗੁਰ ਸਚੇ ਪਾਤਸ਼ਾ ਬੁਜੰਗੀ ਨੂੰ ਨਾਮ ਬਖਸ਼ੋ ਬਾਹ ਸੱਪ ਦੇ ਬੱਚੇ ਨੂੰ ਨਾਮ ਬਖਸ਼ੋ ਬੁਜੰਗੀ ਤੇ ਸੱਪ ਦੇ ਬੱਚੇ ਨੂੰ ਕਹਿੰਦੇ ਬੁਜੰਗ ਸੱਪ ਬੁਜੰਗੀ ਸੱਪ ਦਾ ਬੱਚਾ ਇਹ ਗਨ ਪਰਚਲਤ ਹੁੰਦੀ ਜ਼ਾਲਮ ਲਈ ਦੁਸ਼ ਲਈ ਸੱਪ ਇੱਕ ਦੂਸਰਾ ਨਕਤਰ ਮੇ ਤੁਹਾਡੇ ਸਾਹਮਣੇ ਜਿਵੇਂ ਕਾਜ਼ੀ ਨੇ ਫਤਵਾ ਐਦ ਕੀਤਾ ਹੈ ਕਿ ਸਭ ਦੇ ਬੱਚੇ ਨਾ ਠੀਕ ਕਹਿ ਰਿਆ ਸੁਚਾਨਾ ਹੁਣ ਡੋਲਣ ਦੀ ਕੀ ਲੋੜ ਹੈ دیوار ਦੇ ਚਿੰਨ੍ਹ ਦੋ ਨਵਾਬ ਦਾ ਮੰਨ ਵੀ ਮੰਨ ਗਿਆ ਇਸ ਫੈਸਲੇ ਦਿੱਤੇ 16 ਬੰਦਿਆਂ ਨੇ ਦਸਕਤ ਕੀਤੇ ਨੇ ਇੱਕ ਨੇ ਨਹੀਂ ਕੀਤੇ ਨਵਾਬ ਮਲੇਰਕੋਟਲਾ ਖੜਾ ਹੋ ਗਿਆ ਕਿਣ ਲਗਾ ਨਾ ਆਦਾਨ ਆਰਾਮਾਰੇ ਵਾਕ ਆਊਟ ਕਰ ਗਿਆ ਨਿਕਲ ਗਿਆ ਉੱਠ ਕੇ ਚਲਾ ਗਿਆ ਮੁਸਲਮਾਨ ਸੀ ਇਹ ਕੋਈ ਪੰਜ ਵਕਤ ਦਾ ਪੱਕਾ ਨਿਮਾਜ਼ੀ ਨਹੀਂ ਸੀ ਨਵਾਬ ਮਲੇਰ ਕੋਟਲੇ ਬਾਰੇ ਉਸ ਵਕਤ ਦੇ ਨਵਾਬ ਬਾਰੇ ਇਹ ਕਹਾਣੀਆਂ ਨੇ ਇਹ ਕੋਈ ਪੱਕਾ ਸ਼ਰੀ ਨਹੀਂ ਸੀ ਪੰਜ ਵਕਤ ਦਾ ਨਿਮਾਜ਼ੀ ਵੀ ਨਹੀਂ ਸੀ ਕਦੀ ਕਦਾਂ ਹੀ ਪੜ ਲੈਂਦਾ ਸੀ ਜੁਮੇ ਦੀ ਨਮਾਜ਼ ਕਤਈ ਰੋਜ਼ੇ ਵੀ ਨਹੀਂ ਰੱਖਦਾ ਸੀ ਕੋਈ ਦੋ ਚਾਰ ਰੱਖ ਲੈਂਦਾ ਸੀ ਸ਼ਰਦਾ ਆਪਾ ਬੰਦ ਨਹੀਂ ਸੀ ਇਹ 16 ਬੰਦਿਆਂ ਨਾਲ ਨਹੀਂ ਸਹਿਮਤ ਖੜਾ ਹੋ ਗਿਆ ਕਹਿੰਦਾ ਗਲਤ ਹੈ ਇਹ ਮਾਸੂਮ ਨੇ ਛੋਟੇ ਨੇ ਇਹ ਨਾ ਮਾਸੂਮ ਬੱਚਿਆਂ ਨੂੰ ਦੀਵਾਰ ਦੇ ਚਿੰਨ ਹੈ ਆਹ ਦਾ ਨਾਰਾ ਵਾਰ ਹੈ ਬੈਠਿਆ ਨਹੀਂ ਕਿਧਰੇ ਦਬਾਅ ਨਾ ਪਾਣ ਦਸਕਤ ਲਈ ਉੱਠ ਕੇ ਚਲਾ ਗਿਆ ਵਾਕ ਆਊਟ ਕਰ ਗਿਆ ਹੈਰਾਨੀ ਦੀ ਗੱਲ ਜੋ ਧਾਰਮਿਕ ਨਹੀਂ ਹੈ ਉਹਦਾ ਹਿਰਦਾ ਇਤਨਾ ਕੋਮਲ ਪੰਜ ਵਕਤ ਦਾ ਪੜਨ ਵਾਲਾ ਨਿਮਾਸ਼ ਕਾਜ਼ੀ ਭਾਗਵਤ ਪੁਰਾਣ ਦਾ ਪਾਠ ਕਰਨ ਵਾਲਾ ਸੁਚਾਨੰਦ ਇਤਨਾ ਕਠੋਰ ਧਰਮ ਜਦ ਧੰਦਾ ਬਣ ਜਾਏ ਤੇ ਉਹ ਮਨੁੱਖ ਜਿਤਨਾ ਕਠੋਰ ਹੋ ਜਾਂਦਾ ਹੈ ਰੂਹੇ ਜ਼ਮੀਨ ਦੇ ਵਿੱਚ ਵੱਡੇ ਤੋਂ ਵੱਡਾ ਜ਼ਾਲਮ ਵੀ ਇਤਨਾ ਕਠੋਰ ਨਹੀਂ ਹੋਵੇਗਾ ਜਿੰਨੇ ਖੂਨ ਖਰਾਬੇ ਰਾਜਨੀਤੀ ਕਰਕੇ ਹੋਏ ਨੇ ਉਸ ਤੋਂ ਦੁਗਣੇ ਹੋਏ ਨੇ ਧਰਮ ਕਰਕੇ ਕਹਿੰਦੇ ਨੇ ਬਿਟੰਡੇ ਦੇ ਨੇੜੇ ਔਰੰਗਜ਼ੇਬ ਦੇ ਚਾਰ ਪੰ ਅਹਲਕਾਰ ਜੋ ਧਨ ਗੁਰੂ ਗੋਬਿੰਦ ਸਿੰਘ ਜੀ ਨਾਲ ਸ਼ਰਧਾ ਰੱਖਦੇ ਸਨ ਸ਼ਾਇਦ ਆਪ ਨੂੰ ਪਤਾ ਹੋਵੇ ਮਾਛੀਵਾੜੇ ਤੋਂ ਆਲਮਗਿਰ ਤੱਕ ਜੋ ਲੈਣੇ ਨਬੀ ਖਾਂ ਗਨੀ ਖਾਂ ਮੋਂਡੇ ਤੇ ਚੁੱਕ ਪਾਲਕੀ ਚ ਮਿਠਕ ਅਰਸੇ ਮੁਸਲਮਾਨ ਸੰਗ ਜੋ ਕਹਿੰਦੇ ਸਨ ਸਾਡਾ ਪੀਰ ਹੈ ਵਾਹਿ ਅੱਲਾ ਦੂਰ ਕਿਉਂ ਜਾਓ ਜਿਸ ਦਿਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪ੍ਰਗਟ ਹੋਏ ਨੇ ਸਭ ਤੋਂ ਪਹਿਲੇ ਇਸ ਗੱਲ ਦੀ ਖਬਰ ਕਿਸ ਨੂੰ ਹੋਈ ਇਹ ਬੀਖਣ ਸ਼ਾਹ ਨੂੰ ਇਹ ਪੂਰਬ ਦੀ ਤਰਫ ਨਮਾਜ਼ ਪਿਆ ਪੜਦਾ ਹੈ ਛੇਲਿਆਂ ਨੇ ਸੇਵਾਦਾਰਾਂ ਨੇ ਇਹ ਆਖ ਦਿੱਤਾ ਖਾਦਮਾਂ ਨੇ ਅਕੀਰ ਸਾਈ ਮੋਨ ਮੋੜ ਲੋ ਕਿਹੜੇ ਪਾਸੇ ਨਮਾਜ਼ ਪੈ ਪੜਦੇ ਕਹਿ ਲਗਾ ਕੀ ਕਰਾ ਜਿਸ ਅੱਲਾ ਨੂੰ ਮੈਂ ਲੈਹਨੇ ਦੀ ਤਰਫ ਸਜਦਾ ਕਰਦਾ ਸੀ ਉਹਦਾ ਨੂਰ ਚੜ੍ਹਦੇ ਦੀ ਤਰਫ ਪ੍ਰਗਟ ਹੋਇਆ ਮੈਂ ਕੀ ਕਰਾ ਇਹ ਪੈਦਲ ਯਾਤਰਾ 3 ਮਹੀਨੇ ਕਰਕੇ ਪਟਨਾ ਪਹੁੰਚਿਆ ਦਰਸ਼ਨ ਕਰਨ ਲਈ ਬੀਖਣਿਸ਼ਾ ਮੁਸਲਮ ਪਕੇਸ ਨਬੀ ਖਾਂ ਗਨੀ ਖਾਂ ਮੋਂਡੇ ਤੇ ਚੁੱਕ ਕੇ ਲੈਂਦਾ ਹੈ। ਖੈਰ ਲਮਕਾਵਾ ਨਾ ਇਹ ਐਨਕਾਰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਰਦਾ ਰੱਖਦੇ ਸਨ। ਕਹਿਣ ਲੱਗੇ ਮਹਾਰਾਜ ਅਸੀਂ ਸੋਲਾ ਕਰਾ ਦੇਈਏ। ਚਾਹੁੰਦੇ ਆ ਸੋਲਾ ਹੋ ਜਾਏ। ਸਤਿਗੁਰੂ ਕਹਿਣ ਲੱਗੇ ਸੋਲਾ ਸਾਡੇ ਰੋਮ ਰੋਮ ਦੇ ਵਿੱਚ ਵਸਦੀ ਠੀਕ ਹੈ। ਕਰੋ। ਹਰਦਿਕ ਕਹਿੰਦੇ ਨੇ ਫਿਰ ਇੱਕ ਸ਼ਰਤ ਹੈ ਤੁਸੀਂ ਹਾਰ ਮੰਨ ਲਓ ਸਹਬ ਕਹਿੰਦੇ ਨੇ ਇਹ ਨਹੀਂ ਹੋ ਸਕਦਾ ਇਹ ਨਹੀਂ ਹੋ ਸਕਦਾ ਹਾਰ ਤੇ ਹੋ ਗਈ ਏ ਤੁਹਾਡੀ ਪਿਤਾ ਸ਼ਹੀਦ ਹੋ ਗਏ ਚਾਰੇ ਬੱਚੇ ਮਾਰੇ ਗਏ ਤੁਹਾਡੇ ਸਾਰੇ ਸਿੰਘ ਮਾਰ ਦਿੱਤੇ ਗਏ ਤੁਹਾਡੇ ਕਿਲੇ ਸਾਰੇ ਡੈਡੇਰੀ ਹੋ ਗਏ ਤੁਹਾਡੇ ਜੇਬ ਵਿੱਚ ਇੱਕ ਦਮੜਾ ਨਹੀਂ ਇਸ ਵਕਤ ਤੁਹਾਡੇ ਕੋਲ ਤੁਹਾਡਾ ਘੋੜਾ ਵੀ ਨਹੀਂ ਤੁਹਾਡੇ ਨਾਲ ਕੋਈ ਸੰਗੀ ਸਾਥੀ ਵੀ ਨਹੀਂ ਕਰ ਲਿਓ ਤਨਹਾ ਸਾਡੀ ਨੇਕ ਨੀਤੀ ਹੈ ਸਾਡੀ ਸ਼ਰਧਾ ਹੈ ਇਹ ਇਸ਼ਾਰਾ ਇਹਨਾਂ ਐਲਕਾਰਾਂ ਦਾ ਇਹ ਸੀ ਕਿ ਅਸੀਂ ਚਾਹੀਏ ਤੇ ਹੁਣ ਤੁਹਾਨੂੰ ਪਕੜ ਸਕਦੇ ਸਾਡੀ ਸ਼ਰਧਾ ਹੈ ਸਾਡੀ ਨੇਕ ਨੀਤੀ ਅਸੀਂ ਤੁਹਾਡੇ 'ਚ ਸ਼ਰਧਾ ਰੱਖਦੇ ਹਾਂ ਅਕੀਦਤ ਰੱਖਦੇ ਹਾਂ ਬਿਹਤਰ ਹੋਵੇਗਾ ਜਦ ਹਾਰ ਹੋ ਗਈ ਏ ਤੇ ਇਸ ਸਚਾਈ ਨੂੰ ਕਬੂਲਣ ਦੇ ਚ ਹਰਜ ਕੀ ਏ ਸਚਾਈ ਨੂੰ ਕਬੂਲਣ ਦੇ ਚ ਕੀ ਹਰਜ ਹੈ ਸਭ ਕਿੰਨ ਹਾਰ ਹੋ ਜਾਣੀ ਹੋਰ ਗੱਲ ਹੈ ਹਾਰ ਮੰਨ ਲੈਣੀ ਹੋਰ ਗੱਲ ਮੈਂ ਮੰਨ ਨਹੀਂ ਸਕਦਾ ਇਕ ਐਲਕਾਰ ਨੇ ਤੇ ਇਹ ਵੀ ਕਹਿ ਦਿੱਤਾ ਤੁਹਾਡੇ ਹੱਥ ਵਿੱਚ ਮਾਲਾ ਚੰਗੀ ਲੱਗਦੀ ਏ ਤਲਵਾਰ ਨਹੀਂ ਤੁਸੀਂ ਬੰਦਗੀ ਕਰਦੇ ਹੋਏ ਚੰਗੇ ਲੱਗਦੇ ਹੋ ਮੋਂਡੇ ਤੇ ਬੰਦੂਕ ਨਹੀਂ ਪਤਾ ਸਹਿਬ ਕੀ ਕਹਿੰਦੇ ਨੇ ਬਲਾ ਚਾਰ ਦੀ ਦਰਮਿਆ ਆਮਦਮ ਬਤਦ ਦੀ ਰੋਤੀ ਰੋ ਤੁਫੰਗ ਆਮਦਮ ਐ ਐਲਕਾਰੋ ਮੈਂ ਲਾਚਾਰ ਹੋ ਕੇ ਮਜਬੂਰ ਹੋ ਕੇ ਚੁੱਕੀ ਮੇਰੀ ਖੁਸ਼ੀ ਨਹੀਂ ਹੈ ਤੇ ਮੇਰੀ ਖੁਸ਼ੀ ਨਹੀਂ ਹੈ ਮੈਂ ਤੇ ਮਜਬੂਰ ਹੋ ਗਿਆ ਲਾਚਾਰ ਹੋ ਗਿਆ ਹੱਥ ਜੋੜ ਕੇ ਕੋਈ ਜ਼ਾਲਮ ਅਗਰ ਆਪਣੇ ਕਦਮ ਨਾ ਰੋਕੇ ਤੋ ਹੱਥ ਤੋੜ ਕੇ ਉਸ ਦੇ ਕਦਮ ਰੋਕਣਾ ਅਸੀਂ ਆਪਣਾ ਧਰਮ ਸਮਝਦੇ ਹਲਾਲ ਹੈ ਚੁੰਕਾਰ ਜ਼ਹਮਾ ਹੀਲ ਤੇ ਦਰਗੁਜਸਤ ਹਲਾਲ ਅਸਤ ਬੁਰਦੰਬ ਸ਼ਮਸ਼ੀਰ ਦਸਤ ਇਹ ਧੰਗੁਰੂ ਗੋਬਿੰਦ ਸਿੰਘ ਜੀ ਦੇ ਵਾਕ ਨੇ लेकिन एहलकार ने यह आख्या महाराज है तो थोड़े कोल कुछ भी नहीं कुछ भी नहीं इतिहास प्रसन्नते कवि संतोख जी दिन क्या अन्नपाणी भी नहीं ग्रहण किया तो जब यह अहलकार मिले ने तन के कपड़े पाटे हुए सन और पैदल ही यात्रा कर रहे साल सं। संगी साथी कोई नहीं सी। ਸਹਾਲਾ ਦੇਚ ਇਹ ਅਹਲਕਾਰ ਕਹਿੰਦੇ ਨੇ ਜਦ ਕੁਛ ਵੀ ਨਹੀਂ ਹੈ ਤੇ ਸਚਾਈ ਨੂੰ ਕਬੂਲ ਕਰਨ ਦੇ ਚਾਰਜ ਕੀ ਹੈ ਸਤਿਗੁਰ ਕਹਿੰਦੇ ਨੇ ਇਹ बार-बार ਨਾਖੋ ਕੇ ਮੇਰੇ ਕੋਲ ਕੁਛ ਵੀ ਨਹੀਂ ਹੈ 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 ਇੱਕ ਦਫਾ ਤੇ ਇਹ ਅਹਲਕਾਰ ਵੀ ਹੈਰਾਨ ਹੋ ਗਏ ਹੈ ਕਿਲੇ ਡੈਡੇਰੀ ਹੋ ਗਏ ਸਾਰੇ ਸਿੰਘ ਅਸੀਨਾਂ ਦੇ ਮਾਰ ਦਿੱਤੇ ਉਹੀ ਸੇਪਾ ਸਲਾਰ ਸੰਗੇ ਸਾਥੀ ਨਹੀਂ ਕੋੜਾ ਤੱਕ ਨਹੀਂ ਨਾਂਦਾ ਪਰਿਵਾਰ ਵਿਛੜ ਗਿਆ ਬੱਚੇ ਸ਼ਹੀਦ ਹੋ ਗਏ ਪਿਤਾ ਸ਼ਹੀਦ ਹੋ ਗਿਆ ਕਹਿੰਦੇ ਨੇ ਹੈ ਤੇ ਅਹਲਕਾਰ ਕਹਿੰਦੇ ਨੇ ਕੀ ਹੈ ਤੈਨਾਂ ਸੁਣਨਾ ਸਹਿਬ ਕਹਿੰਦੇ ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼ ਮੈਂ ਕਬੂਲ ਕਰਦਾ ਮੇਰੇ ਕੁਲ ਕਿਲੇ ਨਹੀਂ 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 ਰਹਾ फौज भी नहीं रही सिंह भी नहीं रहे शस्त्र भी नहीं रहे बस्तर भी नहीं रहे मेरे को धन भी नहीं रहा संपदा भी नहीं रही कबूल करो ना ना साजो, ना बाजो, ना फौजो, ना फर्श बंद बख्शन दई है मेरे हृदय च खुदा बैठा चिर तक खुदा बैठा है मैं हार नहीं मन सद खुदा दी हार हो जाएगी ਜੇ ਰੱਬ ਦੀ ਹਾਰ ਹੋ ਜਾਏ ਕਿ ਮੈਂ ਨਹੀਂ ਮੰਨ ਸਕਦਾ ਹਾਂ ਮੇਰਾ ਹਿਰਦਾ ਇਨਕਾਰ ਹੀ ਹੋ ਜਾਏ ਖੁਦਾ ਤੋਂ ਉਹ ਗਲੋਖਰੀ ਜਦ ਹਿਰਦੇ 'ਚ ਉਹ ਬੈਠਾ ਹੈ ਹਰ ਮਨ ਲਮਾਏ ਤੇ ਖੁਦਾ ਵੀ ਹਾਰ ਹੈ ਮਾੜਾ ਜਿਹਾ ਅਕੰਡਾ ਬੰਦੇ ਨੂੰ ਲੱਗਦਾ ਕਹਿੰਦਾ ਪਤਾ ਨਹੀਂ ਗੁਰੂ ਹੈ ਕਿ ਨਹੀਂ ਰੱਬ ਹੈ ਕਿ ਨਹੀਂ ਈਸ਼ਵਰ ਹੈ ਕਿ ਨਹੀਂ ਈਸ਼ਵਰ हुकम दे नाल कम के वाला नहीं ईश्वर अपने विधान है। चाह शुद्ध के तू बचगा कुछताचार की होया है मेरे कोल कुछ ना साजो ना बाजो ना फौजो ना फर्श खुदा खुदावंद बख्शन ईश्वरश। एक एहलकार ने हाथ जोड़ के कह दिता महाराज असि चाहिए कि सुला तारा निकले ਮੈਂ ਸਮਝਦਾ ਹਾਂ ਮਨੁੱਖ ਧਾਰਮਿਕ ਸੀ ਜੋ ਇਸ ਗੰਗ ਦਾ ਸੋਚਦਾ ਹੈ ਟੁੱਟੇ ਨੂੰ ਸੰਸਕ੍ਰਿਤ ਦੇ ਵਿੱਚ ਕਹਿੰਦੇ ਨੇ ਭੋਗਏ ਜੁੜੇ ਨੂੰ ਕਹਿੰਦੇ ਨੇ ਜੋਗੀ ਜੋ ਰੱਬ ਨਾਲ ਜੁੜਿਆ ਹੋਇਆ ਉਹਦਾ ਕੰਮ ਕੀ ਹੋਵੇਗਾ ਜੋੜਨਾ ਜੋੜਨਾ ਦੋ ਕੌਮਾਂ ਨੂੰ ਜੋੜਨਾ ਦੋ ਪਰਿਵਾਰਾਂ ਨੂੰ ਜੋੜਨਾ ਦੋ ਮਿੱਤਰਾਂ ਨੂੰ ਜੋੜਨਾ ਦੋ ਘਰਾਂ ਨੂੰ ਜੋੜਨਾ ਇਹ ਜੋੜਨਾ ਉਸਦਾ ਕੰਮ ਹੋਵੇਗਾ जोगी जोगी का अर्थ है जुड़े हुआ जोड़ योग संस्कृत च केंदन योग पंजाबी जोड़ योग तोड़ों भाग भाग करना तकसीम करना मंडना केंद्र पोगी गुरबाणी का यह ख्याल है जो रब न टूटे होया, पहचान की होगी तोड़ेगा तोड़ेगा टुटे की पहचान उसको कोई टुट सकता जुड़ नहीं सकता दो दिल टुटे दो कौम टुटन दो घर टुटन दो परिवार टुटन दो मित्र टुटन दो भरा टुटन भोगी भोगी की निंदा धार्मिक जगत जोगी जो जोड़ दा, जोड़, दा, जोड़ दा, ਮੌਲਾਨਾ ਰੌਮ ਆਪਣੀ ਮਸਨਵੀ ਵਿੱਚ ਕਹਿੰਦੇ ਨੇ ਤੂੰ ਬਰਾਏ ਵਸਲ ਕਰਦਨ ਆਮਦੀ ਨਹੀਂ ਬਰਾਏ ਫਸਲ ਕਰਦਨ ਆਮਦੀ ਤੂੰ ਇਸ ਦੁਨੀਆ ਵਿੱਚ ਲੋਕਾਂ ਨੂੰ ਜੋੜਨ ਲਈ ਆਇਆ ਨਾ ਕਿ ਤੋੜਨ ਲਈ ਤੂੰ ਬਰਾਏ ਵਸਲ ਕਰਦਨ ਆਮਦੀ ਨਹੀਂ ਬਰਾਏ ਫਸਲ ਕਰਦਨ ਆਮਦੀ ਪਰ ਗੁਰਬਾਣੀ ਦਾ ਇਹ ਖਿਆਲ ਨੁਕਤਾ ਮੁਖਤਸਰੀ میں عرض کر رہے ہیں ਜੋ ਈਸ਼ਵਰ ਉਪਰ ਟੁੱਟਿਆ ਉਸਦੀ ਇੱਕ ਪਹਿਚਾਨ ਹੋਵੇਗੀ ਉਸ ਤੋਂ ਕੁਝ ਜੁੜੇਗਾ ਨਹੀਂ ਕੌਮਾਂ ਟੁੱਟਣਗੀਆਂ ਦੇਸ਼ ਟੁੱਟਣਗੇ ਬ੍ਰਦਰੀਆਂ ਟੁੱਟਣਗੀਆਂ ਵਿਰਾਹ ਟੁੱਟਣਗੇ ਘਰ ਟੁੱਟਣਗੇ ਪਰਿਵਾਰ ਟੁੱਟਣਗੇ ਉਹ ਤੋੜੇਗਾ ਤੋੜਨਾ ਉਸਦਾ ਸਵਾਰ ਤੁੰਬਰੈ ਵਸਣ ਕਰਦਨ ਆਮਦੀ ਨਹਿ ਬਰੈ ਫਸਲ ਕਰਦਨ ਆਮਦੀ ਪ੍ਰਿੰਸੀਪਲ ਗੰਗਾ ਸਿੰਘ ਦਾ ਬੋਲ ਮੈਂ ਤੁਹਾਨੂੰ ਫਿਰ ਸੁਣਾ ਦੇਣਾ ਤਾਂ ਕਿ ਜ਼ਿੰਦਗੀ ਭਰ ਚੇਤੇ ਰਹੇ ਸੰਸਾਰ ਦਾ ਸਭ ਤੋਂ ਖੁਸ਼ ਕਿਸਮਤ ਦਿਹਾੜਾ ਉਸ ਨੂੰ ਸਮਝੋ ਜਿਸ ਦਿਨ ਜ਼ਮੀਨ ਤੇ ਕੋਈ ਅਵਤਾਰ ਆਇਆ ਕੋਈ ਪੈਗੰਬਰ ਆਇਆ ਉਸ ਕਰਕੇ ਕੁਝ ਫੁੱਲ ਖਿੜੇ ਨੇ ਨਹੀਂ ਤੇ ਕੰਡੇ ਹੀ ਕੰਡੇ ਨੇ ਇਹਨਾਂ ਨੂੰ ਕੱਢ ਦਿਓ ਤਾਂ ਸਿਵਾਏ ਮਨੁੱਖਤਾ ਦੇ ਚਮਨ ਦੇ ਚੰਡਿਆਂ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਹੈ ਕੁਝ ਵੀ ਨਹੀਂ ਹੈ ਕਢ ਦਿਓ ਆਤਮਾ ਬੁੱਧ ਨੂੰ ਕਢ ਦਿਓ ਤੁਸੀਂ ਕ੍ਰਿਸ਼ਨ ਨੂੰ ਇਤਿਹਾਸ ਦੇ ਚੋਂ ਕਢ ਦਿਓ ਗੁਰੂ ਨਾਨਕ ਨੂੰ ਪਵੰਦਰ ਮੁਹੰਮਦ ਸਾਹਿਬ ਨੇ ਇੱਕ ਪਾਸੇ ਕਰ ਦਿਓ ਇਤਿਹਾਸ ਦੇ ਚ ਇਨ੍ਹਾਂ ਨੂੰ ਕਢ ਦਿਓ ਇਤਿਹਾਸ ਕੰਡਿਆਂ ਦਾ ਇਤਿਹਾਸ ਰਹਿ ਜਾਏ ਕੁਝ ਵੀ ਨਹੀਂ ਹੈ ਕੁਝ ਵੀ ਨਹੀਂ ਇਤਿਹਾਸ ਵਿੱਚ ਕੁਝ ਮਹਿਕ ਹੈ ਕੁਝ ਰੌਣਕ ਹੈ ਕੁਝ ਰਸ ਹੈ ਇਹਨਾਂ ਹੀ ਕਰਕੇ संसार का यह खुशकिस्मत दिहाड़ा जिस दिन इस तरह की आत्मा जमीन से आई ते गंगा सिंह कहेंद्रीसगंज के चुना दे बोले बोलने और गजब की गल इस मजमून से अठ दस दिन और बोले भावे मैं उन्होंने दिन मार्डल ढंग सिंह सभा कथा कर रहा है सी और मेरी छोटी उम्र से मैं कथा छोड़ दी मैं नहीं मैं इस मजमून सुनना ਦੇ ਜ਼ਰਖੈਜ਼ ਦਿਮਾਗੇ ਕੋਈ ਰੱਬੀ ਦਿਮਾਗੇ ਤਾਂ ਨਹੀਂ ਇਹ ਗੱਲਾਂ ਕਿੱਥੋਂ ਆ ਰਹੀਆਂ ਨੇ ਉਹ ਬੰਦੇ ਆਏ ਉਸਨੇ ਕਿਹਾ ਸੰਸਾਰ ਦੇ ਵਿੱਚ ਇੱਕ ਬਦਕਿਸਮਤ ਦੇ ਅੜਾ ਵੀ ਹੈ ਔਰ ਉਸ ਉਸ ਵਿਹਾੜੇ ਨੂੰ ਬਦਕਿਸਮਤ ਸਮਝ ਲੋ ਜਿਸ ਦਿਨ ਧਰਮ ਧੰਦਾ ਬਣ ਗਿਆ ਪੁੱਧੰਦੇ ਦੀ ਸਾਰੀ ਬੇਈਮਾਨੀ ਧਰਮ ਦੇ ਚਾ ਜਾਏਗੀ ਧੰਦੇ ਦਾ ਸਾਰਾ ਸਵਾਰਥ ਧਰਮ ਦੇ ਚ ਆ ਜਾਏਗਾ ਧੰਦੇ ਦੀ ਸਾਰੀ ਆਕੜ ਧਰਮ ਦੇ ਚ ਆ ਜਾਏਗੀ ਖੁਸ਼ਕਿਸਮਤ ਦਿਹਾੜਾ ਹੈ ਜਦ ਕੋਈ ਰੱਬੀ ਰੋਜ਼ ਜ਼ਮੀਨ ਤੇ ਆਈ ਬਦਕਿਸਮਤ ਦਿਹਾੜਾ ਹੈ ਜਦ ਪ੍ਰਮਾਤਮਾ ਦਾ ਨਾਮ ਹੀ ਧੰਦਾ ਬਣ ਗਿਆ ਉਸ ਵਿੱਚ ਸਵਾਰਥ ਜੁੜ ਗਿਆ ਉਸ ਵਿੱਚ ਹੰਕਾਰ ਜੁੜ ਗਿਆ ਉਸ ਵਿੱਚ ਆਕੜ ਜੁੜ ਗਈ ਉਸ ਵਿੱਚ ਧੰਦੇ ਵਾਲਾ ਵੱਲ ਛਣ ਜੁੜ ਗਿਆ ਬਹੁਤ ਵੱਡੀ ਹਕੀਕਤ ਸਚਾਈ ਐਲਕਾਰ ਔਰੰਗਜ਼ੇਬ ਦਾ ਹੱਥ ਜੋੜ ਕੇ ਕਹਿੰਦੇ ਮਹਾਰਾਜ ਸਾਡੀ عقੈਦਤ ਹੈ ਸਾਡੀ ਸ਼ਰਧਾ ਹੈ ਅਸੀਂ ਨਹੀਂ ਚਾਹਦੇ ਤੁਸੀਂ ਇਸ ਢੰਗ ਨਾਲ ਭਰਮਣ ਕਰੋ ਜਿਵੇਂ ਕਰ ਰਹੇ ਹੋ ਸਾਡਾ ਹਿਰਦਾ ਪਸੀਜੇ ਤੁਸੀਂ ਬੰਲੀ ਅੱਲਾ ਹੋ ਤੁਸੀਂ ਪੈਗੰਬਰ ਅਸੀਂ تسلیم ਕਰਦੇ ਹਾਂ ਤੁਸੀਂ ਇਤਨੀ ਸੱਚਾਈ ਤੇ ਕਬੂਲ ਕਰ ਲੋ ਸੰਤੋ ਮਿੱਥੜੇ ਬੱਚੇ ਮਾਰ ਦਿੱਤੇ ਗਏ ਨਹੀਂ ਇਹ ਤਾਂ ਸ਼ਹੀਦ ਹੋ ਗਏ ਚਲੋ ਇਤਨੀ ਗੱਲ ਕਬੂਲ ਕਰ ਲੋ ਅਸੀਂ ਇਸ ਨੂੰ ਆਧਾਰ ਬਣਾ ਕੇ ਵੀ ਗੱਲ ਖਤਮ ਕਰ ਦਿਆਂ ਰਸਤਾ ਲੱਭ ਦਿਆਂ ਇੱਥੇ ਸਤਿਗੁਰ ਨੇ ਹੁਣ ਕਬੂਲ ਕੀਤਾ ਜਿਸ ਢੰਗ ਨਾਲ ਕੀਤਾ ਮੈਂ ਤੁਹਾਡੇ ਸਾਹਮਣੇ ਰੱਖਾਂ महाराज ने संगे बदगो गर अगर कासा है जरी शिकन कासा प्याला जरी सोना संग पत्थर संगे बदगो अगर बद कलाम बंदा जिदा दिल पत्थर है जिदे बोल पत्थर ने जिदे बोल चोट कर देने तोड़ ने दिल दे तोड़ देने बोल ही पत्थर ने जब भी किधरे दुफाड़ आंता बोलना करके ही बोल ही पत्थर ने दिल ही पत्थर है संगे बदगो गर अगर कासाए जरी शिकंद बद कलाम बंदा संग दिल बंदा अगर भारी भरकम पत्थर चुक के सोने के कासे ਧਨ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਨੇ ਮੈਂ ਕਬੂਲ ਕਰਦਾ ਪਿਆਲਾ ਟੁੱਟ ਜਾਏਗਾ ਸੋਨੇ ਦਾ ਪਿਆਲਾ ਟੁੱਟ ਜਾਏਗਾ ਪੱਥਰ ਨਹੀਂ ਟੁੱਟੇਗਾ ਮਹਾਰਾਜ ਕਹਿੰਦੇ ਨੇ ਮੈਂ ਕਬੂਲ ਕਰਦਾ ਤਸلیم ਕਰਦਾ ਸੰਗੇ ਬਦਗੋ ਘਰ ਅਗਰ ਕਾਸਾਏ ਜ਼ਰੀ ਸ਼ਿਕੰਹ ਕੀਮਤੇ ਸੰਗ ਨੇ ਫਰਦਾਇਦ ਬਜ਼ਰ ਕਮ ਨਾ ਛੋੜ ਲੇਕਿਨ ਇੱਕ ਗੱਲ ਐਨਕਾਰੋ ਯਾਦ ਕਰ ਲੋ ਟੁੱਟ ਕੇ ਵੀ ਸੋਨੇ ਦੇ ਪਿਆਲੇ ਦੀ ਕੀਮਤ ਕੋਈ ਘਟਣੀ ਨਹੀਂ ਤੇ ਨਾ ਟੁੱਟ ਕੇ ਵੀ ਪੱਥਰ ਦੀ ਕੀਮਤ ਕੋਈ ਵਧਣੀ ਨਹੀਂ ਸੰਸਾਰ ਦੇ ਇਤਿਹਾਸ ਦੇ ਮੇਰੇ ਬੱਚਿਆਂ ਨੂੰ ਸ਼ਹੀਦ ਆਖਿਆ ਜਾਏਗਾ। ਊਝੇ ਜਾਣ ਕੇ ਕੀ ਹੋਇਆ ਸੋਨੇ ਦਾ ਪਿਆਲਾ ਟੁੱਟ ਗਿਆ ਕੋਈ ਕੀਮਤ ਤੇ ਨਹੀਂ ਘਟੀ। ਗੁਰੂ ਗੋਬਿੰਦ ਸਿੰਘ ਕਬੂਲ ਕੀਤਾ ਹੈ। ਲੇਕਿਨ ਇਤਨੇ ਨਿਰਾਲੇ ਢੰਗ ਨਾਲ ਇਤਨੇ ਬ ਕੁਮਾਰ ਢੰਗ ਨਾਲ ਭੰਗਰ ਗੋਬਿੰਦ ਸਿੰਘ ਜੀ ਮਹਾਰਾਜ ਦੇ ਵਾਕ ਪਾਪ ਕਰੇ ਪਰਮਾਰਥ ਕੇਵਸ ਤੈ ਪਾਪਨ ਤੇ ਪਨ ਪਾਪ ਲਜਾਈ ਮੈਂ ਜੋ प्रकरण ਛੇੜਿਆ ਹੋਇਆ ਸੀ ਉਸ ਨੂੰ ਤੁਹਾਡੇ ਸਾਹਮਣੇ ਰੱਖਣ ਤੋਂ ਪਹਿਲੇ ਇਹ ਬੋਲ ਰੱਖਦੇ ਹਾਂ ਪਾਪ ਕਰੇ ਪਰਮਾਰਥ ਕੇਵਸ ਤੈ ਪਾਪਨ ਤੇ ਪਨ ਪਾਪ ਲਜਾਈ ਮਹਾਰਾਜ ਕਹਿੰਦੇ ਨੇ ਉਸ ਪਾਪੀ ਤੋਂ ਪਾਪ ਵੀ ਸ਼ਰਮਸਾਰ ਹੋ ਜਾਂਦੇ ਨੇ ਡਰ ਦੇਣੇ ਉਸ ਪਾਪੀ ਤੋਂ ਗੁਨਾਹ ਵੀ ਡਰਦੇ ਨੇ ਉਸ ਗੁਨਾਹਗਾਰ ਤੋਂ ਗੁਨਾਹ ਵੀ ਡਰਦੇ ਨੇ ਉਸ ਗੁਨਾਹਗਾਰ ਤੋਂ ਗੁਨਾਹ ਵੀ ਲਜਾਏ ਮਾਨੋਂਦੇ ਨੇ ਉਸ ਪਾਪੀ ਤੋਂ ਪਾਪ ਵੀ ਸ਼ਰਮਸਾਰ ਆਉਂਦੇ ਨੇ ਕਿਸ ਪਾਪੀ ਤੋਂ ਜਿਹੜਾ ਪਾਪ ਕਰਦਾ ਏ ਧਰਮ ਦੇ ਨਾਂ ਤੇ ਰੱਬ ਦੇ ਨਾਂ ਤੇ पाप करे परमारथ के वस्त्र पापनते पण पापले जाई दशम ग्रंथ बंगाल समुद्र बोल सडा के मैं फिरग गए चला तो के न हर उस दिहाड़े नो खुशकिस्मत समझ लो जिस दिन सवेन पे कोई ऐसी आत्मा आई है जो रोशन सी भणदी सी रोशनी जद कोई अवतार आया गुरु पुरुषोत्तम ਇਸ ਸੰਸਾਰ ਦਾ ਬਦਕਿਸਮਤ ਦਿਹਾੜਾ ਸਮਝ ਲਓ ਜਦ ਅਵਤਾਰਾਂ ਦੇ ਉਹਨਾਂ ਹੀ ਬੋਲਾਂ ਨੂੰ ਉਹਨਾਂ ਦੇ ਨਾਂ ਤੇ ਕਿਸੇ ਨੇ ਆਪਣਾ ਸਵਾਰਥ ਜੋੜ ਲਿਆ ਤੇ পাপ ਆਰੰਭ ਕਰ ਦਿੱਤਾ ਜੋ ਸਾਰੇ ਕਾਇਨਾਤ ਨੂੰ ਜੋੜਨਾ ਚਾਹੁੰਦੇ ਸਨ ਉਹਨਾਂ ਦੇ ਨਾਂ ਤੇ ਹੀ ਤੋੜਨ ਦਾ ਕੰਮ ਹੈ ਗੰਬਰਾਂ ਦੇ ਨਾਂ ਤੇ ਅਵਤਾਰਾਂ ਦੇ ਨਾਂ ਤੇ ਇਤਨੀਆਂ ਬੰਡੀਆਂ ਇਤਨੀਆਂ ਦੀਵਾਰਾਂ ਜਦ ਕਿ ਇਹਨਾਂ ਦਾ ਤਾਂ ਕੰਮ ਸੀ ਸਾਰੀ ਮਕਲੂਕ ਨੂੰ ਜੋੜਨਾ मैं फिज का बोल फिर सुना दिया हाफिजा गल वसल ख्वाही ही तो दा मेरा हाफिज आगल वसल ख्वाही सुला कुन बा खास हर छोटे व्डे कर ले हर अपने पढ़ाए सुलाह कर ले हर एक दे दिल में जोर आफिजागर वसल ख्वाही सुला कुन बा खासो आम ਬਾਹਮਾ ਮੁਸਲਮਾਨ ਅੱਲਾ ਅੱਲਾ ਬਾਹਨੂ ਦਾ ਰਾਮ ਰਾਮ ਜੇ ਤੈਨੂੰ ਮਿਲ ਜਾਏ ਮੁਸਲਮਾਨ ਅੱਲਾ ਲਾ ਕਰ ਦੇ ਸਲਾਮ ਕਰ ਦੇ ਕੋਈ ਗੱਲ ਨਹੀਂ ਤੈਨੂੰ ਮਿਲ ਜਾਏ ਹਿੰਦੂ ਤੇ ਰਾਮ ਰਾਮ ਕਰ ਦੇ ਇੱਕ ਕੰਮ ਕੌਣ ਕਰੇਗਾ ਜੋ ਜੁੜੇ ਹੋਇਆ ਹੈ ਤਸਾਂ ਜੀ ਮਸਕੀਨ ਜੱਤੀ ਆਪਾਂ ਖਤਾ ਦੇਖੀ ਬਹੁਤ ਹੀ ਸ਼ਾਨਦਾਰ ਸੀ ਬਹੁਤ ਹੀ ਵਧੀਆ ਸੀ ਤੁਹਾਨੂੰ ਕਿਸਾਨ ਲਈ ਕਮਿਸ਼ਨ ਕਰਕੇ ਨਹੀਂ ਲਾਜ਼ਮ ਲਾਜ਼ਮੀ ਕਰਿਓ ਤਾ ਨਾ ਘਟੇ ਸਕੇ